ਗੁਰੂ ਅੰਗਦ ਸਾਹਿਬ ਜੀ ਖਡੂਰ ਸਾਹਿਬ ਚਾਰ ਕੰਮ ਨਿੱਤ ਕਰਦੇ ਆ। ਸਵੇਰੇ ਬਾਣੀ ਦਾ ਪ੍ਰਵਾਹ, ਵਿਚਾਰ, ਸ਼ਬਦ, ਉਸ ਤੋਂ ਬਾਅਦ ਲੰਗਰ ਦੀ ਬਕਾਇਦਾ ਪਰਫੈਕਟ ਜ਼ਿੰਮੇਵਾਰੀ ਮਾਤਾ ਖੀਵੀ ਜੀ ਦੇ ਕੋਲ, ਤੇ ਲੰਗਰ ਵੀ ਰਸ ਅੰਮ੍ਰਿਤ ਖੀਰ ਘਿਆਲੀ, ਖੀਰ ਵੀ ਘਿਓ ਪਾ ਕੇ ਬਣਦੀ। ਤੀਸਰੀ ਗੱਲ, ਗੁਰੂ ਸਾਹਿਬ ਜੀ ਆਪ ਫੱਟੀ ਲੈ ਕੇ ਊੜਾ ਐੜਾ ਲਿਖਦੇ ਆ। ਚੌਥੀ ਗੱਲ, ਗੁਰੂ ਸਾਹਿਬ ਜੀ ਮੱਲ ਅਖਾੜਾ ਅੱਜ ਵੀ ਕਾਇਮ ਹੈ, ਕੁਸ਼ਤੀਆਂ ਕਰਾਉਂਦੇ। ਇਹ ਬਾਣੀ ਸਾਨੂੰ ਸਾਰੀ ਕੀ ਸਿਖਾ ਰਹੀ ਹੈ? ਸੈਲਫ ਐਨਾਲਿਸਿਸ, ਬੰਦੇ ਖੋਜ ਦਿਲ ਹਰ ਰੋਜ਼, ਆਤਮ ਮੰਥਨ, ਸਵੈ ਪੜਚੋਲ।
ਹਰ ਰੋਜ਼ ਜੀ। ਜੀ।
ਅਸੀਂ ਖੰਡਾਓ 'ਚ ਇੰਨੇ ਆ, ਬਾਹਰ ਇੰਨਾ ਖਲਾ ਆ ਸਾਡੇ ਅੰਦਰ, ਸਾਰਾ ਕੁਝ ਜਾਣਨ ਦਾ ਯਤਨ ਕਰ ਰਹੇ ਹਾਂ, ਆਪਣਾ ਆਪ ਜਾਣਨ ਦਾ ਯਤਨ ਨਹੀਂ ਕਰ ਰਹੇ।
ਹੂੰ।
ਜਿੰਨਾ ਬਾਹਰ ਜਾਣਨ ਦੀ ਦੌੜ ਹੋਏਗੀ, ਓਨਾ ਆਪਣੇ ਆਪ ਤੋਂ ਦੂਰ ਹੋਵਾਂਗੇ, ਜਿੰਨਾ ਆਪਣੇ ਆਪ ਤੋਂ ਦੂਰ ਹੋਵਾਂਗੇ, ਓਨੇ ਦੁਖੀ ਹੋਵਾਂਗੇ। ਤੋ ਬਾਣੀ ਦਾ ਇੱਕ ਇੱਕ ਸ਼ਬਦ ਉਂਗਲੀ ਫੜ ਕੇ ਸਾਨੂੰ ਲੈ ਕੇ ਜਾਂਦਾ ਵੀ ਜੇ ਤੂੰ ਅਕਲ ਲਤੀਫ ਕਾਲੇ ਲੇਖ ਨਾ ਲੇਖ, ਆਪਨੜੇ ਗਿਰੇਬਾਨ ਮੈਂ ਸਿਰ ਨੀਵਾਂ ਕਰ ਦੇ।
ਸਿਰ ਨੀਵਾਂ ਕਰ।
ਜਦੋਂ ਗੁਰੂ ਸਾਹਿਬ ਕਹਿੰਦੇ ਆ ਮਨ ਤੂੰ ਜੋਤ ਸਰੂਪ ਹੈ, ਇਹਦੇ ਤੋਂ ਵੱਡੀ ਸੈਲਫ ਰਿਸਪੈਕਟ ਕੀ ਹੋਣੀ?
ਹੂੰ। ਬਿਲਕੁਲ
ਤੇ ਤੂੰ ਸਧਾਰਨ ਹੈ ਹੀ ਨਹੀਂ, ਤੂੰ ਤੇ ਰੱਬ ਦੀ ਅੰਸ਼ ਹੈ।
ਜੀ।
ਕਹੋ ਕਬੀਰੇ ਰਾਮ ਕੀ ਅੰਸ਼।
ਹੂੰ।
ਇਹਦੇ ਤੋਂ ਵੱਡਾ ਸੈਲਫ ਕੌਨਫੀਡੈਂਸ ਕੀ ਹੋਣਾ ਜਦੋਂ ਗੁਰੂ ਸਾਹਿਬ ਕਹਿੰਦੇ ਸਵਾ ਲੱਖ ਸੇ ਏਕ ਲੜਾਊਂ, ਐਡਾ ਕੁੱਟ-ਕੁੱਟ ਕੇ ਆਤਮ ਵਿਸ਼ਵਾਸ ਭਰਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲਬਾਤ ਕਰਾਂਗੇ ਕੈਨੇਡਾ ਦੇ ਵਿੱਚ ਵਸਦੇ ਸਿੱਖਾਂ ਦੇ ਬਾਬਤ ਕਿ ਜੋ ਸਿੱਖੀ ਦਾ ਪਸਾਰ ਪੂਰੀ ਦੁਨੀਆ ਦੇ ਵਿੱਚ ਹੋਇਆ, ਉਹਦੇ ਦੌਰਾਨ ਕੈਨੇਡਾ ਦੇ ਵਿੱਚ ਜਿਹੜੇ ਵਸਦੇ ਸਿੱਖ ਨੇ ਉਹ ਕਿਸ ਪੱਧਰ ਤੱਕ ਖੜ੍ਹੇ ਨੇ, ਤੇ ਨਾਲ ਹੀ ਗੱਲ ਕਰਾਂਗੇ ਕਿ ਕੈਨੇਡਾ ਵਸਦੇ ਸਿੱਖਾਂ ਤੇ ਪੰਜਾਬ, ਜਿੱਥੇ ਸਾਡੀ ਗੁਰੂਆਂ ਪੀਰਾਂ ਦੀ ਧਰਤੀ ਆ, ਜਿੱਥੋਂ ਸਾਡੇ ਪੰਥ ਦੀ, ਖਾਲਸਾ ਪੰਥ ਦੀ ਸ਼ੁਰੂਆਤ ਹੁੰਦੀ ਆ, ਉਸ ਧਰਤੀ ਤੇ ਇਸ ਧਰਤੀ ਤੇ ਆ ਕੇ ਸਿੱਖਾਂ ਦੇ ਵਿੱਚ ਕੀ ਅੰਤਰ ਆਇਆ। ਇਹਨਾਂ ਸਵਾਲਾਂ ਦੇ ਜਵਾਬ ਅਸੀਂ ਲਵਾਂਗੇ ਫਤਿਹਗੜ੍ਹ ਸਾਹਿਬ ਦੇ ਜਿਹੜੇ ਮੁੱਖ ਸੇਵਾਦਾਰ ਭਾਈ ਹਰਪਾਲ ਸਿੰਘ ਜੀ। ਪਹਿਲਾਂ ਉਹਨਾਂ ਨੂੰ ਫਤਿਹ ਗਜਾਉਂਦੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ ਜੀ, ਪਹਿਲਾਂ ਤਾਂ ਬਹੁਤ ਬਹੁਤ ਜੀ ਆਇਆਂ ਤੁਹਾਨੂੰ ਇਸ ਧਰਤੀ ਦੇ ਉੱਪਰ ਤੇ edmonton ਦੀ ਖਾਸ ਕਰਕੇ ਸੰਗਤ ਨੂੰ ਜੋ ਤੁਸੀਂ ਵਿਚਾਰ ਦਿੱਤੇ ਆ, ਜੋ ਪਿਛਲੇ ਦਿਨਾਂ ਤੋਂ ਤੁਸੀਂ ਜੋ ਆਪਣੀ katha vichar ਇੱਥੇ ਕਰ ਰਹੇ ਹੋ, ਉਹਦੇ ਲਈ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਮੈਂ ਨਾ ਸਵਾਲ ਜਿਵੇਂ ਇੰਟਰੋਡਕਸ਼ਨ ਦੇ ਵਿੱਚ ਕਿਹਾ ਕਿ ਜਦੋਂ ਆਪਾਂ ਸਿੱਖੀ ਦੀ ਗੱਲ ਕਰਦੇ ਹਾਂ, ਗੁਰੂ ਸਾਹਿਬ ਨੇ ਸਾਨੂੰ ਜਿਹੜਾ ਵੱਖ-ਵੱਖ ਥਾਵਾਂ ਤੇ ਫੈਲਾਇਆ ਹੈ ਨਾ, ਜਿੱਥੇ ਅਸੀਂ ਗਏ ਅਸੀਂ ਆਪਣੀ ਰੀਤੀ ਰਿਵਾਜ, ਧਾਰਮਿਕ ਗ੍ਰੰਥ ਤੇ ਸਾਡੇ ਸਾਰੇ ਅਸੀਂ ਆਪਣੇ ਨਾਲ ਲੈ ਕੇ ਗਏ, ਦੁਨੀਆ ਦੇ ਕਿਸੇ ਵੀ ਕੋਨੇ 'ਚ ਗਏ।
ਹੂੰ
ਜਦੋਂ ਤੁਸੀਂ ਕੈਨੇਡਾ ਦੇ ਵਿੱਚ ਵਿਚਰ ਰਹੇ ਹੋ, ਹੋਰ ਵੀ ਵੱਖ-ਵੱਖ ਕੰਟਰੀਆਂ ਦੇ ਵਿੱਚ ਵਿਚਰਦੇ ਹੋ, ਤਾਂ ਕੀ ਅੰਤਰ ਦੇਖਦੇ ਹੋ ਕਿ ਪੰਜਾਬ ਦਾ ਜਿਹੜਾ ਸਿੱਖ ਆ, ਹਾਲਾਂਕਿ ਅਸੀਂ ਸਾਰੇ ਪੰਜਾਬ ਨਾਲ ਹੀ ਸੰਬੰਧਿਤ ਹਾਂ, ਬਟ ਇੱਥੇ ਆ ਕੇ ਕੁਝ ਤੁਹਾਨੂੰ ਬਦਲਾਅ ਮਹਿਸੂਸ ਹੁੰਦੇ ਵੀ ਸਿੱਖੀ ਦੇ ਵਿੱਚ, ਸੋਚ ਦੇ ਵਿੱਚ ਜਾਂ ਧਾਰਮਿਕ ਬਿਰਤੀ ਦੇ ਵਿੱਚ ਕੁਝ ਬਦਲਾਅ?
ਸਿੱਖੀ ਦੀ ਜਿਹੜੀ ਨੀਂਹ ਹੈ ਨਾ, ਜਿਹੜਾ ਬੀਜ ਆ, ਉਹ ਵਿਚਾਰ ਹੈ।
ਜੀ।
ਮਾਰੇ ਬਾਣੀ 'ਚ ਕਹਿੰਦੇ ਆ ਸਿੱਖੀ ਸਿੱਖਿਆ ਗੁਰ ਵਿਚਾਰ।
ਜੀ।
ਤੇ ਵਿਚਾਰ ਸਮੇਂ ਸਥਾਨ ਨਾਲ ਬਦਲਦੇ ਨਹੀਂ ਹੁੰਦੇ।
ਹੂੰ।
ਜਿਹੜੇ ਗੁਰਮਤ ਦੀ, ਹਾਂ ਠੀਕ ਹੈ, ਉਹਨੂੰ ਉਹਦੇ ਬਿਆਨਗੀ ਦੇ ਅੱਖਰ ਬਦਲ ਸਕਦੇ ਨੇ, ਉਹ ਉਹ ਵਿਚਾਰਾਂ ਦੀ ਸਮੇਂ ਦੇ ਅਨੁਸਾਰ ਵਿਆਖਿਆ ਬਦਲ ਸਕਦੀ ਹੈ।
ਜੀ।
ਹੁਣ ਉਹ ਵਿਚਾਰਾਂ ਦਾ ਸੱਚ ਨਹੀਂ ਬਦਲਣਾ, ਦਇਆ ਨਹੀਂ ਬਦਲਣੀ, ਸੰਤੋਖ ਨਹੀਂ ਬਦਲਣਾ।
ਹੂੰ।
ਜਿਹੜੇ ਗੁਣਾਂ ਤੇ ਗੁਰੂ ਸਾਹਿਬ ਧਰਮ ਦੀ ਨੀਂਹ ਰੱਖਦੇ ਆ, ਦਇਆ ਕਪਾਹ, ਸੰਤੋਖ ਸੂਤ, ਜੱਤ, ਗੰਢੀ ਸੱਤ ਵਟ, ਇਹ ਚਾਰ ਪਾਵੇ ਨੇ, ਉਹ ਗੁਣ ਨਹੀਂ ਬਦਲਣੇ।
ਹੂੰ। ਜੀ। ਹੂੰ।
ਸੋ ਭਾਵੇਂ ਉਹ ਪੰਜਾਬ ਦੀ ਧਰਤੀ ਆ, ਭਾਵੇਂ ਉਹ ਵਿਦੇਸ਼ਾਂ ਦੀ ਧਰਤੀ ਆ, ਜਦੋਂ ਅਸੀਂ ਉਹ ਗੁਣਾਂ ਦੀ ਬੁਨਿਆਦ ਤੇ ਖੜ੍ਹੇ ਹਾਂ, ਜਦੋਂ ਅਸੀਂ ਵਿਚਾਰ ਦੀ ਸਿੱਖੀ ਅਪਣਾ ਰਹੇ ਹਾਂ, ਨੰਬਰ ਇੱਕ ਤੇ ਉਹ ਬਦਲਣੀ ਨਹੀਂ ਹੈ।
ਜੀ।
ਨੰਬਰ ਦੋ, ਉਹ ਦੁਨੀਆ 'ਚ ਜਿੱਥੇ ਮਰਜ਼ੀ ਚਲੇ ਜਾਈਏ, ਸਾਡਾ ਪਹਿਰਾਵਾ ਬਦਲ ਸਕਦਾ, ਸਾਡਾ ਸਾਡੇ ਖਾਣ ਦਾ ਤਰੀਕਾ ਬਦਲ ਸਕਦਾ, ਖਾਣ ਦੀਆਂ ਵਸਤੂਆਂ ਬਦਲ ਸਕਦੀਆਂ, ਘਰਾਂ ਦੇ ਡਿਜ਼ਾਈਨ ਬਦਲ ਸਕਦੇ ਆ, ਹੈ ਨਾ, ਪਰ ਉਹ ਗੁਣ ਨਹੀਂ ਬਦਲਣੇ ਜਿਹੜੇ ਜਿਨ੍ਹਾਂ ਦੇ ਗੁਣਾਂ ਤੇ ਗੁਰੂ ਸਾਹਿਬ ਨੇ ਸਿੱਖੀ ਟਿਕਾਈ ਹੈ।
ਹੂੰ। ਜੀ ਜੀ ਜੀ। ਜੇ ਖਾਸ ਕਰਕੇ ਆਪਾਂ ਜੇ ਅੱਜ ਦੇ ਨੌਜਵਾਨ ਦੀ ਗੱਲ ਕਰੀਏ, ਜਿਹੜੇ ਬੱਚੇ ਇੱਥੇ ਪਲੇ ਨੇ, ਇੱਥੇ ਜਨਮੇ ਨੇ, ਇੱਥੋਂ ਦੇ ਐਨਵਾਇਰਮੈਂਟ 'ਚ ਹੀ ਵੱਡੇ ਹੋਏ ਨੇ, ਖਾਸ ਕਰਕੇ ਜਦੋਂ ਉਹਨੂੰ ਆਪਾਂ ਕਹਿ ਦਿੰਦੇ ਵੀ ਗੁਰਮੁਖੀ ਨਾਲੋਂ ਟੁੱਟ ਜਾਂਦੇ ਨੇ, ਲਿਪੀ ਬੋਲਦੇ ਜ਼ਰੂਰ ਨੇ ਪਰ ਲਿਪੀ ਨਾਲੋਂ ਕਿਤੇ ਨਾ ਕਿਤੇ ਟੁੱਟੇ ਨੇ, ਲਿਪੀ ਨੂੰ ਪੜ੍ਹਨ ਦੇ ਵਿੱਚ ਉਹਨਾਂ ਨੂੰ ਸਮੱਸਿਆ ਹੈਗੀ ਆ।
ਹੂੰ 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 ਹੂੰ
ਤੁਹਾਨੂੰ ਨਹੀਂ ਲੱਗਦਾ ਕਿ ਜੇਕਰ ਇਸੇ ਤਰ੍ਹਾਂ ਹੀ ਲੰਬਾ ਸਮਾਂ ਇਹ ਚੱਲਦਾ ਰਿਹਾ ਤਾਂ ਉਹ ਕਿਤੇ ਨਾ ਕਿਤੇ ਸਿੱਖੀ ਨਾਲੋਂ ਵੀ ਦੂਰ ਹੋਣਗੇ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਜੋ ਸ਼ਬਦ ਦੀ ਵਿਚਾਰ ਆ ਉਹਦੇ ਨਾਲੋਂ ਵੀ ਦੂਰ ਹੋਣਗੇ?
ਭਾਸ਼ਾ ਬਹੁਤ ਜ਼ਰੂਰੀ ਹੈ ਜੀ, ਬਹੁਤ ਲਾਜ਼ਮੀ ਹੈ ਭਾਸ਼ਾ ਦਾ ਗਿਆਨ।
ਹੂੰ।
ਮੈਂ ਨਾ ਮਹਿਸੂਸ ਕਰਦਾ ਜਿਹੜੇ ਸਾਡੇ ਗੁਰਦੁਆਰਾ ਸਾਹਿਬਾਨ ਨੇ,
ਹੂੰ।
ਉਹ ਗੁਰੂ ਸਾਹਿਬ ਜੀ ਦੇ ਤਰੀਕੇ ਨੂੰ ਨਾ ਛੱਡਣ।
ਹੂੰ।
ਹੁਣ ਗੁਰੂ ਸਾਹਿਬ ਦਾ ਤਰੀਕਾ ਕੀ ਸੀ? ਫਾਰ ਐਗਜ਼ਾਮਪਲ, ਗੁਰੂ ਅੰਗਦ ਸਾਹਿਬ ਜੀ ਖਡੂਰ ਸਾਹਿਬ ਚਾਰ ਕੰਮ ਨਿੱਤ ਕਰਦੇ ਆ।
ਜੀ।
ਸਵੇਰੇ ਬਾਣੀ ਦਾ ਪ੍ਰਵਾਹ, ਵਿਚਾਰ, ਸ਼ਬਦ, ਰੂਹਾਨੀ ਬੋਧ ਜਿਹੜਾ ਗਿਆਨ ਹੁੰਦਾ।
ਜੀ। ਜੀ।
ਉਸ ਤੋਂ ਬਾਅਦ ਲੰਗਰ ਦੀ ਬਕਾਇਦਾ ਪਰਫੈਕਟ ਜ਼ਿੰਮੇਵਾਰੀ ਮਾਤਾ ਖੀਵੀ ਜੀ ਦੇ ਕੋਲ, ਤੇ ਲੰਗਰ ਵੀ ਰਸ ਅੰਮ੍ਰਿਤ ਖੀਰ ਘਿਆਲੀ, ਉੱਥੇ ਖੀਰ ਵੀ ਘਿਓ ਪਾ ਕੇ ਬਣਦੀ ਹੈ, ਸੰਤੁਲਿਤ ਭੋਜਨ।
ਹੂੰ। ਜੀ। ਹੂੰ। ਜੀ।
ਤੀਸਰੀ ਗੱਲ, ਗੁਰੂ ਸਾਹਿਬ ਜੀ ਆਪ ਫੱਟੀ ਲੈ ਕੇ ਊੜਾ ਐੜਾ ਲਿਖਦੇ ਆ।
ਜੀ।
ਚੌਥੀ ਗੱਲ, ਗੁਰੂ ਸਾਹਿਬ ਜੀ ਮੱਲ ਅਖਾੜਾ ਅੱਜ ਵੀ ਕਾਇਮ ਹੈ, ਕੁਸ਼ਤੀਆਂ ਕਰਾਉਂਦੇ।
ਹੂੰ। ਜੀ।
ਇਹ ਚਾਰੇ ਗੱਲਾਂ, ਗੁਣ ਇਹ ਨਾ ਛੱਡੀਏ।
ਹੂੰ।
ਸੰਤੁਲਿਤ ਭੋਜਨ ਬੜਾ ਲਾਜ਼ਮੀ ਹੈ, ਬੰਦੇ ਸਾਡੀ ਮਾਨਸਿਕਤਾ ਤੇ ਸਾਡੇ ਭੋਜਨ ਦਾ ਬੜਾ ਵੱਡਾ ਅਸਰ ਹੈ।
ਜੀ।
ਮੈਂਟਲ ਹੈਲਥ ਵਾਸਤੇ ਬਾਣੀ ਬਹੁਤ ਜ਼ਰੂਰੀ ਹੈ, ਨਹੀਂ ਤੇ ਅਸੀਂ ਸਾਈਕੋ ਹੋ ਜਾਂਗੇ।
ਜੀ।
ਬਾਣੀ ਦਾ ਵਿਵੇਕ, ਰੂਹਾਨੀ ਟਿਕਾਓ, ਸਥਿਰਤਾ, ਸਹਿਜ। ਜਿਸ ਬਾਣੀ ਨੇ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਨਹੀਂ ਤੇ ਚਿੰਤਾ ਦਾ ਰੋਗ ਇੱਥੇ ਮੈਂ ਬੰਦਿਆਂ ਨੂੰ ਮਿਲਿਆ, ਡਾਕਟਰ ਨੇ ਉਹਨਾਂ ਦੇ ਮਿਸਿਜ ਕੋਈ ਸੱਜਣ ਇੱਥੇ, ਉਹ ਦੱਸ ਰਹੇ ਸੀ ਵੀ ਪੰਜਵੀਂ ਚ ਪੜ੍ਹਦੇ ਬੱਚੇ ਡਿਪਰੈਸ਼ਨ ਦੀ ਦਵਾਈ ਖਾ ਰਹੇ।
ਹੂੰ।
ਹੱਲ ਗੁਰੂ ਸਾਹਿਬ ਨੇ ਦੱਸਿਆ ਹੋਇਆ, ਅਸੀਂ ਇਹਨੂੰ ਮਾਡਰਨ ਈਡੀਐਮ 'ਚ ਕਿੱਦਾਂ ਲਾਗੂ ਕਰਨਾ, ਇੱਥੇ ਨਵੇਂ ਤਰੀਕੇ ਆ। ਮੰਨ ਲਓ ਮੱਲ ਅਖਾੜਿਆਂ ਦੀ ਜਗ੍ਹਾ ਮਾਡਰਨ ਹੈਲਥ ਸੈਂਟਰ ਬਣ ਜਾਣ, ਹੈ ਨਾ, ਜਿਹੜੇ ਫਿਜ਼ੀਕਲੀ ਮਸ਼ੀਨਾਂ, ਬੜਾ ਕੁਝ ਹੋ ਸਕਦਾ।
ਹੂੰ ਜੀ।
ਤੇ ਇਸੇ ਤਰ੍ਹਾਂ ਜਿਹੜੀ ਗੱਲ ਗੁਰੂ ਸਾਹਿਬ ਜੀ ਆਪ ਮਤਲਬ ਅੱਖਰਾਂ ਦਾ ਬੋਧ ਕਰਾਉਣ ਲਈ ਊੜਾ ਐੜਾ ਲਿਖ ਕੇ ਦਿੰਦੇ ਆ, ਇਹ ਚਾਰ ਚੀਜ਼ਾਂ ਬਹੁਤੀਆਂ ਲਾਜ਼ਮੀ ਨੇ।
ਜੀ ਜੀ ਹੂੰ
ਸਰੀਰ ਫਿਜ਼ੀਕਲ ਹੈਲਥ ਵੀ ਠੀਕ ਰਹੇਗੀ, ਮੈਂਟਲ ਹੈਲਥ ਵੀ ਠੀਕ ਰਹੇਗੀ, ਰੂਹਾਨੀ ਟਿਕਾਓ ਵੀ ਬਣਿਆ ਰਹੇਗਾ।
ਜੀ ਜੀ।
ਤੇ ਸਭ ਤੋਂ ਵੱਡੀ ਗੱਲ ਸਾਡਾ ਜਿਹੜਾ ਭੋਜਨ ਹੈ ਉਹ ਉਹ ਉਹਦੇ ਤੇ ਪਕੜ ਬੜੀ ਜ਼ਰੂਰੀ ਹੈ।
ਇੱਥੇ ਨਾ ਜਿਵੇਂ ਜਿਵੇਂ ਬੱਚੇ ਜਿਵੇਂ ਪੰਜਾਬ ਤੋਂ ਵੀ ਆਉਂਦੇ ਆ, ਖਾਸ ਕਰਕੇ ਉਹ ਸਿੱਖੀ ਸਰੂਪ 'ਚ ਹੁੰਦੇ ਆ, ਦਾੜੀ ਕੇਸ਼ ਵੀ ਰੱਖੇ ਆ, ਪੱਗਾਂ ਵੀ ਬੰਨ੍ਹਦੇ ਆ, ਪਰ ਕਈ ਵਾਰੀ ਜਦੋਂ ਇੱਥੋਂ ਦੇ ਮਾਹੌਲ 'ਚ ਆ ਕੇ ਵਿਚਰਦੇ ਆ, ਨਵੇਂ ਨਵੇਂ ਆਉਂਦੇ ਆ, ਤਾਂ ਉਹ ਇਹਨਾਂ ਵਰਗਾ ਬਣਨਾ ਚਾਹੁੰਦੇ ਆ।
ਹੂੰ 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 ਹਾਂਜੀ,
ਖਾਸ ਕਰਕੇ ਅਸੀਂ ਦੇਖਦੇ ਆ ਨੌਜਵਾਨਾਂ ਨੂੰ, ਮੈਂ ਖਾਸ ਖੁਦ ਆਪਣੇ ਬੱਚਿਆਂ ਨੂੰ ਕਹਿਣਾ ਹੁੰਦਾ ਕਿ ਤੁਸੀਂ ਇਹਨਾਂ ਵਰਗੇ ਬਣਨ ਦੀ ਕੋਸ਼ਿਸ਼ ਨਾ ਕਰੋ, ਇਹਨਾਂ ਨੂੰ ਆਪਣੇ ਵਰਗੇ ਬਣਾਉਣ ਦੀ ਗੱਲ ਕਰੋ। ਸੋ ਕਿਤੇ ਉਹ ਆ ਕੇ ਜਿਵੇਂ ਦਸਤਾਰਾਂ ਲਾਹ ਦਿੰਦੇ ਆ, ਟੋਪੀਆਂ ਪਾਉਣੀਆਂ ਸ਼ੁਰੂ ਕਰ ਦਿੰਦੇ ਆ, ਦਾੜੀ ਕੇਸ ਆ ਜਿਹੜੇ ਉਹ ਰੋਮ ਕਤਲ ਕਰਵਾਉਣੇ ਸ਼ੁਰੂ ਕਰ ਦਿੰਦੇ ਆ। ਇਹ ਚੱਲਣ ਬਹੁਤ ਆ।
ਉਹਦਾ ਇੱਕ ਕਾਰਨ ਹੈ ਜੀ, will power ਨਹੀਂ ਹੈਗੀ, ਹੈ ਨਾ।
ਹੂੰ
ਗੁਰਬਾਣੀ ਚੋਂ ਮੈਂ ਬੱਚਿਆਂ ਨਾਲ ਗੱਲਾਂ ਕਰ ਰਿਹਾ ਹਰ ਥਾਂ ਤੇ, ਹਰ ਥਾਂ ਤੇ ਜਿੱਥੇ ਵੀ ਗੁਰਮਤਿ ਦੇ ਸਮਾਗਮ ਕਥਾ ਕੀਤੀ ਹੈ, ਮੈਂ ਯੂਥ ਦੇ ਨਾਲ ਜ਼ਰੂਰ ਜਿਹੜੀ ਆ ਉਹ ਫੇਸ ਟੂ ਫੇਸ ਉਹਨਾਂ ਨਾਲ ਗੱਲਬਾਤ ਕੀਤੀ, ਜਿਹੜੇ ਦੇਸ਼ ਵਿੱਚ ਵੀ ਗਿਆ, ਅਮਰੀਕਾ 'ਚ ਵੀ, ਇੱਥੇ ਵੀ ਸਾਰੇ।
ਜੀ ਜੀ ਜੀ
ਤੇ ਮੈਂ ਉਹਨਾਂ ਨੂੰ ਇੱਕ ਗੱਲ ਬਾਰ-ਬਾਰ ਕਹਿ ਰਿਹਾ ਵੀ ਬਾਣੀ ਸਾਨੂੰ ਸਾਰੀ ਕੀ ਸਿਖਾ ਰਹੀ ਹੈ? ਸੈਲਫ ਐਨਾਲਿਸਿਸ,
ਜੀ
ਬੰਦੇ ਖੋਜ ਦਿਲ ਹਰ ਰੋਜ਼, ਆਤਮ ਮੰਥਨ, ਸਵੈ ਪੜਚੋਲ।
ਹਰ ਰੋਜ਼। ਜੀ ਜੀ
ਅਸੀਂ ਖੰਡਾਓ 'ਚ ਇੰਨੇ ਆ, ਬਾਹਰ ਇੰਨਾ ਖਲਾ ਆ ਸਾਡੇ ਅੰਦਰ, ਸਾਰਾ ਕੁਝ ਜਾਣਨ ਦਾ ਯਤਨ ਕਰ ਰਹੇ ਹਾਂ, ਆਪਣਾ ਆਪ ਜਾਣਨ ਦਾ ਯਤਨ ਨਹੀਂ ਕਰ ਰਹੇ।
ਹੂੰ
ਜਿੰਨਾ ਬਾਹਰ ਜਾਣਨ ਦੀ ਦੌੜ ਹੋਏਗੀ, ਓਨਾ ਆਪਣੇ ਆਪ ਤੋਂ ਦੂਰ ਹੋਵਾਂਗੇ, ਜਿੰਨਾ ਆਪਣੇ ਆਪ ਤੋਂ ਦੂਰ ਹੋਵਾਂਗੇ, ਓਨੇ ਦੁਖੀ ਹੋਵਾਂਗੇ।
ਹੂੰ
ਤੋ ਬਾਣੀ ਦਾ ਇੱਕ ਇੱਕ ਸ਼ਬਦ ਉਂਗਲੀ ਫੜ ਕੇ ਸਾਨੂੰ ਲੈ ਕੇ ਜਾਂਦਾ ਵੀ ਜੇ ਤੂੰ ਅਕਲ ਲਤੀਫ ਕਾਲੇ ਲੇਖ ਨਾ ਲੇਖ, ਆਪਨੜੇ ਗਿਰੇਬਾਨ ਮੈਂ ਸਿਰ ਨੀਵਾਂ ਕਰ ਦੇ।
ਸਿਰ ਨੀਵਾਂ ਕਰਦੇ।
ਆ ਇੱਥੋਂ ਸ਼ੁਰੂ ਕਰ।
ਜੀ
ਪਹਿਲਾ ਕੰਮ ਹੈ ਸੈਲਫ ਐਨਾਲਿਸਿਸ।
ਜੀ
ਜਦੋਂ ਸੈਲਫ ਐਨਾਲਿਸਿਸ ਕਰਾਂਗੇ ਤੇ ਸਾਡੇ ਅੰਦਰ ਸੈਲਫ ਕੌਨਫੀਡੈਂਸ ਆਏਗਾ
ਹੂੰ
ਕਿ ਮੈਂ ਸਧਾਰਨ ਨਹੀਂ ਹਾਂ ਜਿਹੜਾ ਕਿਸੇ ਦੇ ਪਿੱਛੇ ਲੱਗ ਕੇ ਤੁਰ ਪਾਂ, ਕਿਸੇ ਵੱਲ ਵੇਖ ਕੇ ਮੇਰਾ ਖਾਣਾ ਉੱਦਾਂ ਦਾ ਹੋ ਜੇ, ਕਿਸੇ ਵੱਲ ਵੇਖ ਕੇ ਮੇਰੀ ਤੋਰ ਉੱਦਾਂ ਦੀ ਹੋ ਜੇ, ਮੇਰੇ ਕੱਪੜੇ ਉੱਦਾਂ ਦੇ ਹੋ ਜਾਣ।
ਜੀ ਹੂੰ ਹੂੰ
ਮੈਂ ਪਹਿਲਾਂ ਤੇ ਆਪਣੇ ਆਪ ਨੂੰ ਚੀਨੀਏ ਕਿ ਮੈਂ ਕੀ ਹਾਂ।
ਹੂੰ
ਫਿਰ ਦੂਜੀ ਗੱਲ, ਜਦੋਂ ਪਤਾ ਲੱਗਿਆ ਕਿ ਮੈਂ ਲਾਈ ਲੱਗ ਨਹੀਂ ਹਾਂ, ਮੇਰੀ ਇੱਕ ਹਸਤੀ ਹੈ, ਮੈਨੂੰ ਗੁਰੂ ਸਾਹਿਬ ਨੇ ਆਪਣੀ ਇੱਕ ਸੋਚ ਦਿੱਤੀ ਹੈ, ਹੈ ਨਾ।
ਜੀ
ਤੇ ਉਹ ਸਾਡੇ ਅੰਦਰ ਸੈਲਫ ਕੌਨਫੀਡੈਂਸ ਪੈਦਾ ਕਰੇਗੀ। ਜਦੋਂ ਸੈਲਫ ਕੌਨਫੀਡੈਂਸ ਆਏਗਾ ਨਾ ਵੀ ਮੈਂ ਕੀ ਹਾਂ, ਤੇ ਫਿਰ ਗੁਣ ਆਏਗਾ ਸੈਲਫ ਰਿਸਪੈਕਟ ਦਾ, ਆਤਮ ਵਿਸ਼ਵਾਸ ਤੋਂ ਬਾਅਦ ਆਤਮ ਸਨਮਾਨ ਦਾ।
ਜੀ। ਹੂੰ
ਹੁਣ ਆਮ ਗੱਲ ਕਰਾਂਗੇ ਨਾ ਤੇ ਇਹ ਲੱਗਣਾ ਵੀ ਇਹ ਈਗੋ ਹੈ
ਹੂੰ
ਕਿ ਸੈਲਫ ਰਿਸਪੈਕਟ ਕੋਈ ਇਹ ਤੇ ਕਹਿਣਾ ਮੈਂ ਨੀਵੇਂ ਤੋਂ ਨੀਵਾਂ।
ਨਹੀਂ ਜੀ।
ਜਦੋਂ ਗੁਰੂ ਸਾਹਿਬ ਕਹਿੰਦੇ ਆ ਮਨ ਤੂੰ ਜੋਤ ਸਰੂਪ ਹੈ,
ਹੂੰ
ਇਹਦੇ ਤੋਂ ਵੱਡੀ ਸੈਲਫ ਰਿਸਪੈਕਟ ਕੀ ਹੋਣੀ?
ਬਿਲਕੁਲ
ਤੇ ਤੂੰ ਸਧਾਰਨ ਹੈ ਹੀ ਨਹੀਂ, ਤੂੰ ਤੇ ਰੱਬ ਦੀ ਅੰਸ਼ ਹੈ।
ਜੀ।
ਕਹੋ ਕਬੀਰੇ ਰਾਮ ਕੀ ਅੰਸ਼।
ਹੂੰ
ਇਹਦੇ ਤੋਂ ਵੱਡਾ ਸੈਲਫ ਕੌਨਫੀਡੈਂਸ ਕੀ ਹੋਣਾ ਜਦੋਂ ਗੁਰੂ ਸਾਹਿਬ ਕਹਿੰਦੇ ਸਵਾ ਲੱਖ ਸੇ ਏਕ ਲੜਾਊਂ, ਐਡਾ ਕੁੱਟ-ਕੁੱਟ ਕੇ ਆਤਮ ਵਿਸ਼ਵਾਸ ਭਰਿਆ।
ਜੀ। ਹੂੰ
ਤੇ ਜਦੋਂ ਸਾਡੇ ਅੰਦਰ ਇਹ ਗੁਣ ਆ ਗਏ ਨਾ ਜੀ ਤਿੰਨੋਂ ਹੀ, ਸ਼ੁਰੂਆਤ ਹੋਣੀ ਹੈ ਸੈਲਫ ਐਨਾਲਿਸਿਸ ਤੋਂ, ਸੈਲਫ ਕੌਨਫੀਡੈਂਸ, ਸੈਲਫ ਰਿਸਪੈਕਟ, ਤੇ ਫਿਰ ਸਾਡੇ ਦੇ ਸਾਡੇ 'ਚ ਇਹ ਤਾਕਤ ਆਉਣੀ ਹੈ ਸੈਲਫ ਡਿਪੈਂਡੈਂਟ ਹੋਣ ਦੀ।
ਹੂੰ
ਤੇ ਫਿਰ ਜਿੱਥੇ ਖੜਾ ਉਹ ਥੰਮ ਹੀ ਆ, ਉਹ ਲੋਕਾਂ ਵਾਸਤੇ ਰੋਲ ਮਾਡਲ ਹੈ, ਉਹ ਲੋਕਾਂ ਦੇ ਪਿੱਛੇ ਨਹੀਂ। ਮਰਦ ਉਹ ਨਹੀਂ ਜੋ ਚਲਤੇ ਹੈ ਜ਼ਮਾਨੇ ਸਾਥ ਸਾਥ, ਮਰਦ ਉਹ ਜੋ ਜ਼ਮਾਨੇ ਕੋ ਬਦਲ ਦੇਤੇ।
ਜਮਾਨੇ ਸਾਥ
ਮੈਂ ਅਕਸਰ ਬੱਚਿਆਂ ਨੂੰ ਕਹਿੰਦਾ ਹੁੰਦਾ ਵੀ ਤੁਸੀਂ ਸਮੇਂ ਦੇ ਹਾਣੀ ਨਹੀਂ ਬਣਨਾ,
ਹੂੰ
ਕਦੀ ਇਹ ਨਹੀਂ ਸੋਚਣਾ ਕਿ ਮੈਂ ਸਮੇਂ ਦੇ ਹਾਣੀ ਬਣਨਾ। ਆਪਾਂ ਅਕਸਰ ਇਹੀ ਕਹਿੰਦੇ ਨਾ ਸਮੇਂ ਦੇ ਹਾਣੀ ਬਣੋ।
ਬਿਲਕੁਲ ਬਿਲਕੁਲ ਬਿਲਕੁਲ।
ਤੁਸੀਂ ਸਮੇਂ ਦੇ ਹਾਣੀ ਨਹੀਂ ਬਣਨਾ, ਤੁਸੀਂ ਸਮੇਂ ਨੂੰ ਲੀਡ ਕਰਨਾ।
ਹੂੰ ਅੱਗੇ ਚੱਲੋ।
ਸਿੱਖ ਨੂੰ ਗੁਰੂ ਨੇ ਆਈਡੀਆਲੋਜੀ ਏਡੀ ਤਗੜੀ ਦਿੱਤੀ ਹੈ ਜਿਹੜੀ ਲੋਕ ਗੱਲ ਜੇ ਸੋਚ ਵੀ ਨਹੀਂ ਸਕਦੇ, ਉਹ ਸਾਡੇ ਕੋਲ ਹੈ।
ਇੱਕ ਇੱਕ ਨਾ ਹੋਰ ਬੜਾ ਸ਼ਾਇਦ ਪਤਾ ਨਹੀਂ ਸਵਾਲ ਮੈਨੂੰ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ, ਮੈਨੂੰ ਲੱਗਦਾ ਕਿ ਤੁਹਾਡੇ ਵਰਗੀ ਸ਼ਖਸੀਅਤ ਇਹਦਾ ਜਵਾਬ ਦੇ ਸਕਦੇ ਆ। ਗੁਰੂ ਘਰਾਂ ਦੇ ਵਿੱਚ ਅਸੀਂ ਨਿਤਨੇਮ ਹੁੰਦੇ ਆ, ਬਾਣੀ ਪੜ੍ਹੀ ਜਾਂਦੀ ਹੈ, ਲਗਾਤਾਰ ਪ੍ਰਵਾਹ ਚੱਲਦੇ ਆ, ਪਰ ਕਿਤੇ ਨਾ ਕਿਤੇ ਮੈਂ ਸਾਰਿਆਂ ਦੀ ਗੱਲ ਨਹੀਂ ਕਰ ਰਿਹਾ, ਕਿਤੇ ਨਾ ਕਿਤੇ ਯੂਥ ਸਾਡਾ ਗੁਰਬਾਣੀ ਨਾਲੋਂ ਟੁੱਟ ਰਿਹਾ। ਹਾਲਾਂਕਿ ਪ੍ਰਵਾਹ ਵੀ ਚੱਲਦੇ ਪਏ ਆ, ਅਖੰਡ ਪਾਠ ਵੀ ਹੋ ਰਹੇ ਆ, ਸਹਿਜ ਪਾਠ ਵੀ ਚੱਲਦੇ ਪਏ ਆ, ਤੇ ਪ੍ਰਵਾਹ ਦਿਨ ਪੋ ਰਾਤ ਬਾਣੀ ਪੜ੍ਹੀ ਜਾ ਰਹੀ ਹੈ, ਪਰ ਸਾਡਾ ਯੂਥ ਕਿਤੇ ਨਾ ਕਿਤੇ ਬਾਣੀ ਤੋਂ ਟੁੱਟਦਾ ਜਾ ਰਿਹਾ, ਬਾਣੀ ਤੋਂ ਪਾਸੇ ਹੁੰਦਾ ਜਾ ਰਿਹਾ। ਇਹਦਾ ਵੱਡਾ ਕਾਰਨ ਕਿਤੇ ਇਹ ਤਾਂ ਨਹੀਂ ਕਿ ਵੀ ਵੀ ਅਸੀਂ ਬਾਣੀ ਤੋਂ ਦੂਰ ਕਰ ਰਹੇ ਹਾਂ, ਅਸੀਂ ਉਹ ਜੋ ਅਰਥ ਹੈ, ਜੋ ਜੋ ਸਾਡਾ ਸੈਂਟਰਲ ਆਈਡੀਆ, ਉਹ ਅਸੀਂ ਸਮਝਾਉਣ ਦੇ ਵਿੱਚ ਨਾਕਾਮਯਾਬ ਰਹੇ ਹਾਂ।
ਨਹੀਂ, ਮੈਂ ਨਾ ਜੋ ਮਹਿਸੂਸ ਕਰ ਰਿਹਾ ਸਾਰੇ ਫਿਰ ਕੇ ਜੋ ਮੈਂ ਵੇਖਦਾ ਪਿਆ, ਮੈਂ ਗੱਲਾਂ ਵੀ ਕਰਦਾ ਪ੍ਰਬੰਧਕਾਂ ਨਾਲ ਵੀ, ਬੱਚਿਆਂ 'ਚ ਜਜ਼ਬੇ ਦੀ ਕਮੀ ਨਹੀਂ ਹੈ, ਭਾਵੁਕ ਨਾ ਭਾਵਨਾ ਹੈ, ਭਾਵੁਕ ਵੀ ਹੁੰਦੇ ਨੇ।
ਹੂੰ
ਇਹ ਬੰਦੇ ਦੇ ਜਿਉਂਦੇ ਹੋਣ ਦੀ ਨਿਸ਼ਾਨੀ ਹੈ।
ਜੀ।
ਜਦੋਂ ਉਹ ਜਜ਼ਬਾਤੀ ਹੁੰਦਾ, ਜਦੋਂ ਉਹਦੀਆਂ ਅੱਖਾਂ ਲਾਲ ਹੁੰਦੀਆਂ, ਚਿਹਰਾ ਸੁਰਖ ਹੁੰਦਾ, ਜਾਂ ਕਿਤੇ ਪ੍ਰੇਮ ਵੈਰਾਗ 'ਚ ਉਹਦੇ ਹੰਝੂ ਨਿਕਲਦੇ ਆ, ਉਹ ਫੀਲਿੰਗ ਜਦੋਂ ਆਉਂਦੀ ਹੈ ਤਾਂ ਮਤਲਬ ਅੰਦਰ ਜਿਉਂਦਾ, ਡੈੱਡ ਨਹੀਂ ਹੋਏ।
ਹੂੰ ਜੀ। ਹੂੰ ਜੀ।
ਸਮੱਸਿਆ ਇਹ ਆ ਰਹੀ ਹੈ, ਬੜੀ ਗੰਭੀਰਤਾ ਨਾਲ ਵੇਖਣ ਵਾਲੀ ਜਿਹੜੀ ਹੈ, ਉਹ ਗੁਰਦੁਆਰਿਆਂ 'ਚ ਆਪਣੀ ਲੋੜ, ਆਪਣੀ ਹੋਂਦ ਮਹਿਸੂਸ ਹੀ ਨਹੀਂ ਕਰ ਰਹੇ।
ਹੂੰ
ਗੁਰਦੁਆਰੇ 'ਚ ਅਸੀਂ ਉਹਨਾਂ ਨੂੰ ਗਲ ਨਾਲ ਲਾ ਕੇ ਅਹਿਸਾਸ ਕਰਾਈਏ ਵੀ ਤੁਹਾਡੀ ਲੋੜ ਹੈ, ਤੁਹਾਡਾ ਮਹੱਤਵ ਹੈ, ਤੁਸੀਂ ਐਵੇਂ ਨਹੀਂ ਹੋ ਇਕੱਲੇ ਰੋਟੀ ਖਾਣ ਆਉਣ ਵਾਲੇ।
ਜੀ ਜੀ। ਹਾਂ।
ਮੈਂ ਮੈਂ ਹਰ ਥਾਂ 'ਤੇ ਗੱਲ ਕਹੀ, ਤੁਸੀਂ ਜ਼ੋਨ ਬਣਾਓ, ਇਹ ਗਰੁੱਪ ਹੈ ਬਾਬਾ ਜ਼ੋਰਾਵਰ ਸਿੰਘ ਫਤਿਹ ਸਿੰਘ ਗਰੁੱਪ, ਇਹ ਜੋ ਗਰੁੱਪ ਹੈ ਬਾਬਾ ਅਜੀਤ ਸਿੰਘ ਜੁਝਾਰ ਸਿੰਘ ਗਰੁੱਪ ਹੈ ਨਾ, ਇਹ ਗਰੁੱਪ ਹੈ ਭਾਈ ਮਨੀ ਸਿੰਘ ਗਰੁੱਪ, ਭਾਈ ਬਘੇਲ ਸਿੰਘ ਗਰੁੱਪ, ਬਾਬਾ ਦੀਪ ਸਿੰਘ ਗਰੁੱਪ।
ਜੀ ਹੂੰ
ਉਹਨਾਂ ਦੀ ਜ਼ਿੰਮੇਵਾਰੀ ਲਾਓ, ਤੂੰ ਇਸ ਸ਼ਨੀ ਐਤਵਾਰ ਨੂੰ, ਸ਼ਨੀਵਾਰ ਨੂੰ, ਐਤਵਾਰ ਨੂੰ ਜਾਂ ਟ੍ਰੈਫਿਕ ਮੇਨਟੇਨ ਕਰਨੀ ਹੈ, ਪਾਰਕਿੰਗ ਦੀ ਤੁਹਾਡੀ ਗਰੁੱਪ ਦੀ ਜ਼ਿੰਮੇਵਾਰੀ ਹੈ, ਤੁਸੀਂ ਲੰਗਰ ਦੀ ਜ਼ਿੰਮੇਵਾਰੀ ਨਿਭਾਉਣੀ ਹੈ, ਤੁਸੀਂ ਸੰਗਤ ਵਿੱਚ ਡਿਸਪਲਿਨ ਮੇਨਟੇਨ ਰੱਖਣਾ, ਇੱਥੇ ਖੜ੍ਹੇ ਹੋ ਜਾਓ।
ਹੂੰ ਜੀ ਜੀ
ਫਿਰ ਉਹਨਾਂ ਨੂੰ ਰੱਜ ਕੇ ਐਪਰੀਸ਼ੀਏਟ ਕਰੋ, ਉਹਨਾਂ ਨੂੰ ਸਨਮਾਨ ਦਿਓ, ਸ਼ਾਬਾਸ਼ ਦਿਓ।
ਹੂੰ ਹੂੰ
ਇੱਕ ਨਾ ਬਹੁਤ ਮਹੱਤਵ ਰੱਖਦਾ ਲੀਡਰਸ਼ਿਪ ਦਾ ਗੁਣ।
ਬਿਲਕੁਲ।
ਅਸੀਂ ਪੜ੍ਹਦੇ ਸੀ ਤੇ ਯੂਥ ਡਾਇਰੈਕਟੋਰੇਟ ਸਰਵਿਸ ਦੇ ਰਾਹੀਂ ਜਦੋਂ ਪੜ੍ਹਦੇ ਸੀ ਉਦੋਂ ਯੂਥ ਟਰੈਕਿੰਗ ਟੂਰ ਇਹ ਉਹ ਕੈਂਪ ਲੱਗਦੇ ਸੀ।
ਜੀ।
ਜਦੋਂ ਅਸੀਂ ਪੜ੍ਹ ਹਟੇ ਪਿੰਡਾਂ 'ਚ ਗਏ ਤੇ ਨਹਿਰੂ ਯੁਵਾ ਕੇਂਦਰ ਤੇ ਹੈ ਨਾ ਅੱਗੇ ਹੋ ਕੇ ਆਹ ਕਰ ਲਓ, ਉਹ ਕਰ ਲਓ, ਸਫਾਈ ਦੇ ਕੈਂਪ ਲਾ ਲਓ।
ਉਧਰ ਵੀ ਲੀਡਰ ਜੀ।
ਵਿਚਾਰਧਾਰਕ ਤੌਰ ਦੇ ਉੱਤੇ ਕੋਈ ਬੁਨਿਆਦ ਨਹੀਂ ਸੀ ਹੈ ਨਾ, ਪਰ ਫਿਰ ਵੀ ਉਹ ਭਾਵੇਂ ਉਹ ਟਰੈਕਿੰਗ ਟੂਰ ਦੇ ਐਂਟਰਟੇਨਮੈਂਟ ਸੀ ਜਾਂ ਕੁਛ ਵੀ, ਉਹਦੇ 'ਚੋਂ ਇੱਕ ਚੀਜ਼ ਅਸੀਂ ਸਿੱਖੀ, ਲੀਡਰਸ਼ਿਪ ਦਾ ਗੁਣ।
ਹੂੰ ਹੂੰ
ਅਸੀਂ ਬੱਚਿਆਂ 'ਚ ਉਹ ਗੁਣ ਨਹੀਂ ਪੈਦਾ ਕਰ ਪਾ ਰਹੇ। ਉਹਨਾਂ ਨੂੰ ਐਂ ਲੱਗ ਰਿਹਾ ਸਾਡੀ ਲੋੜ ਹੀ ਨਹੀਂ ਉੱਥੇ, ਅਸੀਂ ਕੀ ਕਰਨ ਜਾਣਾ।
ਬਿਲਕੁਲ, ਇਹ ਖਾਸ ਕਰਕੇ ਹੁੰਦਾ। ਹਾਲਾਂਕਿ ਫੰਡ ਦੀ ਕੋਈ ਕਮੀ ਨਹੀਂ ਹੈ ਨਾ ਵੀ ਨਹੀਂ ਚਲੋ ਮਤਲਬ
ਨਹੀਂ, ਇਹਦੇ ਲਈ ਫੰਡ ਨਹੀਂ ਚਾਹੀਦੀ, ਇਹਦੇ ਲਈ ਭਾਵਨਾ ਚਾਹੀਦੀ। ਸਗੋਂ ਉਹਨਾਂ ਨੇ ਕੰਮ ਕਰਨਾ, ਅਸੀਂ ਦੇਣਾ ਥੋੜ੍ਹੀ ਉਹਨਾਂ ਨੂੰ ਕੁਛ, ਸ਼ਾਬਾਸ਼ ਦੇਣੀ ਹੈ, ਉਹਨਾਂ ਕੋਲ ਕੰਮ ਲੈਣਾ।
ਹੂੰ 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 ਬਟ ਫਿਰ ਇਹ ਕਮੇਟੀਆਂ ਜਾਂ ਕਹਿ ਲਓ ਵੀ ਸ਼ਾਇਦ ਕਮੇਟੀਆਂ ਨੂੰ ਇਹ ਗੱਲ ਮੇਰੀ ਚੰਗੀ ਵੀ ਨਾ ਲੱਗੇ ਵੀ ਕਿੱਦਾਂ ਦਾ ਸਵਾਲ ਆ ਵੀ ਕਮੇਟੀਆਂ ਕਿਹੜੇ ਪਾਸੇ ਤੁਰੀਆਂ ਹੋਈਆਂ ਨੇ। ਅਸੀਂ ਮਤਲਬ ਹੋਰ ਬਹੁਤ ਕੁਛ ਕਰ ਰਹੇ ਹਾਂ, ਹੋਰ ਬਹੁਤ ਸਾਰੀਆਂ ਚੀਜ਼ਾਂ। ਮੈਂ ਇਹ ਨਹੀਂ ਕਹਿੰਦਾ ਵੀ ਕਿ ਵੀ ਪੈਸਾ ਲਾਇਆ ਨਾ ਜਾਵੇ, ਲੰਗਰਾਂ 'ਤੇ ਨਾ ਲਾਇਆ ਜਾਵੇ, ਗੁਰੂ ਘਰਾਂ ਦੀਆਂ ਇਮਾਰਤਾਂ 'ਤੇ ਨਾ, ਸੋਹਣੇ ਸਾਰਾ ਸਿਸਟਮ ਹੋਣਾ ਚਾਹੀਦਾ। ਸਾਡੇ ਗੁਰੂ ਸਾਹਿਬ ਦੇ ਦੀ ਜਿਹੜੀ ਬੈਸਟ ਚੀਜ਼ ਹੋਣੀ ਚਾਹੀਦੀ ਜੋ ਵੀ ਹੋਵੇ ਹੈ ਨਾ, ਜਿੱਥੇ ਸਾਡੇ ਗੁਰੂ ਸਾਹਿਬ ਸੁਸ਼ੋਭਿਤ ਨੇ।
ਹੂੰ
ਪਰ ਜੇਕਰ ਜੇਕਰ ਇਹ ਸਾਡੀ ਆਉਣ ਵਾਲੀ ਜਿਹੜੀ ਪੀੜ੍ਹੀ ਨਾ ਰਹੀ, ਜੇ ਪੀੜ੍ਹੀ ਇੱਧਰ ਜੁੜੀ ਨਾ, ਤਾਂ ਇਹਨਾਂ ਸਥਾਨਾਂ ਨੂੰ ਸਾਂਭੂਗਾ ਕੌਣ?
ਨਹੀਂ, ਬਿਲਕੁਲ ਸਹੀ ਗੱਲ ਹੈ ਜੀ। ਵਾਰਸ ਤਿਆਰ ਕਰਨੇ ਪੈਂਦੇ ਹੁੰਦੇ ਆ, ਸੜਕਾਂ ਤੋਂ ਲੱਭਣੇ ਪੈਣੇ ਆ।
ਹਾਂ
ਉਹ ਤੇ ਬਾਹਰ ਵਿਚਾਰੇ ਫਿਰ ਰਹੇ ਆ ਹੈ ਨਾ, ਉਹ ਉਹ ਤੇ ਜੇ ਆ ਵੀ ਗਏ ਆ ਤੇ ਉਹਨਾਂ ਨੂੰ ਅਸੀਂ ਮਾਹੌਲ ਨਹੀਂ ਦੇ ਪਾ ਰਹੇ ਵੀ ਉਹ ਬੱਚੇ ਸਾਡੇ ਜੁੜਨ ਉਹਨਾਂ ਉਹਨਾਂ ਦੀ ਭਾਸ਼ਾ 'ਚ।
ਜੀ। ਹੂੰ
ਹੁਣ ਮੰਨ ਲਓ ਮੈਂ ਕਥਾ ਕਰ ਰਿਹਾ, ਇੱਥੋਂ ਦਾ ਯੂਥ ਬੱਚਾ ਮੇਰੀ ਕਥਾ ਨੂੰ ਸਮਝ ਨਹੀਂ ਰਿਹਾ, ਉਹ ਕਿਹੜੀ ਭਾਸ਼ਾ 'ਚ ਸਮਝਦਾ, ਉਹਦਾ ਕੀ ਤਰੀਕਾ।
ਜੀ
ਅੱਜ ਅਸੀਂ ਕਹੀਏ ਗੁਰਦੁਆਰੇ ਕੁਸ਼ਤੀ ਕਰਾਉਣੀ ਹੈ, ਹੈਰਾਨੀ ਹੋਏਗੀ ਨਾ।
ਜੀ।
ਗੁਰੂ ਹਰਗੋਬਿੰਦ ਸਾਹਿਬ ਕੁਸ਼ਤੀਆਂ ਕਰਾਉਂਦੇ, ਗੁਰੂ ਅੰਗਦ ਸਾਹਿਬ ਕੁਸ਼ਤੀਆਂ ਕਰਾਉਂਦੇ, ਉਹਨਾਂ ਦਾ ਨਾਲੇ ਤੋਂ ਫਿਜ਼ੀਕਲੀ ਠੀਕ ਹੁੰਦੇ, ਨਾਲੇ ਉਹਨਾਂ ਦਾ ਇੰਟਰਸਟ ਬਣਦਾ, ਇੰਟਰਟੇਨਮੈਂਟ ਵੀ ਹੁੰਦੀ।
ਹੂੰ ਇੰਟਰਸਟ ਬਣਦਾ
ਤੋ ਇਹ ਤਰੀਕੇ ਹੁੰਦੇ ਆ ਬੱਚਿਆਂ ਨੂੰ ਜੋੜਨ ਲਈ, ਉਹਨਾਂ ਨੂੰ ਇੰਟਰਟੇਨ ਕਿੱਦਾਂ ਕਰਨਾ, ਉਹਨਾਂ ਨੂੰ ਹਰ ਤਰ੍ਹਾਂ ਦੀ ਵਿੱਦਿਆ ਦਾ ਪ੍ਰਬੰਧ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਮੇਰੇ ਮਾਤਾ ਪਿਤਾ ਨੇ ਕੀਤਾ।
ਜੀ।
ਮਦਰ ਦੇਸ ਹਮਕੋ ਲੈ ਆਏ, ਦਾਈਨ ਭਾਂਤ ਭਾਂਤ ਲੜਾਏ, ਕੀਨੀ ਅਨਕ ਭਾਂਤ ਤਨ ਰੱਛਾ, ਦੀਨੀ ਭਾਂਤ ਭਾਂਤ ਕੀ ਛਿੱਛਾ।
ਜੀ।
ਤੋ ਉਹ ਉਹ ਹੈ ਸ਼ਖਸੀਅਤ ਦਾ ਵਿਕਾਸ। ਉੱਧਰ ਸਾਨੂੰ ਕੌਮੀ ਤੌਰ 'ਤੇ ਧਿਆਨ ਦੇਣ ਦੀ ਲੋੜ ਹੈ, ਇਹ ਨਾ ਸੋਚੀਏ ਵੀ ਕਿਹਦੇ ਬੱਚੇ ਨੇ, ਇਹ ਗੁਰੂ ਗੋਬਿੰਦ ਸਿੰਘ ਦੀ ਫੁਲਵਾੜੀ ਹੈ।
ਹੂੰ ਭਾਈ ਸਾਹਿਬ ਜੀ, ਬਹੁਤ ਬਹੁਤ ਧੰਨਵਾਦ, ਤੁਹਾਡਾ ਸਮਾਂ ਬਹੁਤ ਕੀਮਤੀ ਆ ਕਿਉਂਕਿ ਸੰਗਤ ਦੇ ਵਿੱਚ ਵਿਚਰ ਰਹੇ ਹੋ ਤੁਸੀਂ, ਸਮਾਂ ਦਿੱਤਾ ਉਸ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਸ਼ੁਕਰੀਆ।
ਤੇ ਇਹ ਜਿਹੜੇ ਸਾਰੇ ਸਵਾਲ ਆ ਸੰਗਤ ਦੇ ਸਵਾਲ ਆ, ਸੋ ਸੰਗਤ ਅਗਰ ਕੋਈ ਭੁੱਲ ਚੁੱਕ ਹੋ ਜਾਂਦੀ ਆ ਸਵਾਲ ਕਰਦਿਆਂ ਤੋਂ ਤਾਂ ਅਸੀਂ
ਨਹੀਂ, ਮੈਂ ਸੰਗਤ ਨੂੰ ਵੀ ਬੇਨਤੀ ਕਰਦਾ, ਤੁਹਾਡੀਆਂ ਸੇਵਾਵਾਂ ਧੰਨ ਨੇ, ਅਸੀਂ ਤੁਹਾਡੀ ਕਮਾਈ 'ਚ ਰੋਟੀਆਂ ਖਾ ਰਹੇ ਹਾਂ।
ਜੀ ਜੀ
ਮੈਂ ਇਹ ਮੰਨਦਾ, ਸੰਗਤ ਦੇ ਸਾਹਮਣੇ ਮੈਂ ਕਹਿੰਦਾ, ਪਰ ਸੁਹਿਰਦਤਾ ਦੇ ਨਾਲ ਕੱਲਾ ਇਹ ਨਾ ਵੇਖੀਏ ਵੀ ਲੰਗਰ ਕਿੱਦਾਂ ਦਾ, ਕਿੰਨੀ ਗਿਣਤੀ 'ਚ ਸੰਗਤ ਆਈ ਹੈ। ਇਹ ਵੇਖੀਏ ਕਿ ਸਾਡਾ ਫਿਊਚਰ ਕਿੱਥੇ ਹੈ, ਸਾਡੀਆਂ ਚੁਣੌਤੀਆਂ ਕੀ ਨੇ, ਅਸੀਂ ਉਹਨਾਂ ਚੁਣੌਤੀਆਂ ਚੋਂ ਕਿਵੇਂ ਨਿਕਲਣਾ।
ਹੂੰ ਜੀ
ਤੁਸੀਂ ਸੰਘਰਸ਼ ਵਿੱਚ ਹੋ, ਹਰ ਪਾਸੇ ਚੁਣੌਤੀਆਂ ਮੂੰਹ ਅੱਡ ਕੇ ਖੜੀਆਂ ਤੁਹਾਡੇ ਲਈ। ਸੀਰੀਅਸ ਹੋ ਕੇ ਨਾ ਇਹਨੂੰ ਸਿਰ ਜੋੜ ਕੇ ਬੈਠਣ ਦੀ ਲੋੜ ਹੈ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।